ਪੰਜਾਬ ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ ਅੱਜ ਲੁਧਿਆਣਾ ਵਿਖੇ ਨਵੀਂ ਜੁਆਇਨਿੰਗ ਕਰਨ ਲਈ ਪਹੁੰਚੇ ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਉਨ੍ਹਾਂ ਰਾਜਪਾਲ ਬਨਵਾਰੀ ਲਾਲ ਪ੍ਰੋਹਿਤ ਦੇ ਵੱਲੋਂ ਦਿੱਤੇ ਅਸਤੀਫੇ ਨੂੰ ਲੈ ਕੇ ਨਿੱਜੀ ਕਾਰਨ ਦੱਸਿਆ ਹੈ ਤਾਂ ਉੱਥੇ ਹੀ ਉਨ੍ਹਾਂ ਪੰਜਾਬ ਦੇ ਮੁੱਦਿਆਂ ਦਾ ਵੀ ਜ਼ਿਕਰ ਕੀਤਾ ਕਿ ਗਵਰਨਰ ਦੇ ਵੱਲੋਂ ਪੰਜਾਬ ਦੇ ਵਿੱਚ ਨਸ਼ੇ ਸਮੇਤ ਕਈ ਮੁੱਦੇ ਚੁੱਕੇ ਗਏ ਨੇ ਜੋ ਹਲੇ ਵੀ ਬਾਕੀ ਨੇ ਇਸ ਤੋਂ ਇਲਾਵਾ ਉਨ੍ਹਾਂ ਚਿੰਤਾ ਪ੍ਰਗਟਾਈ ਹੈ ਉਧਰ ਉਨ੍ਹਾਂ ਪੰਜਾਬ ਦੇ ਮਸਲਿਆਂ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਮਾਨ ਤੇ ਵੀ ਨਿਸ਼ਾਨਾ ਸਾਧਿਆ ਇਸ ਤੋਂ ਇਲਾਵਾ ਉਹਨਾਂ ਭਾਨੇ ਸਿੱਧੂ ਦਾ ਵੀ ਜ਼ਿਕਰ ਕੀਤਾ ਅਤੇ ਈਡੀ ਵੱਲੋਂ ਕੀਤੀਆਂ ਜਾ ਰਹੀਆਂ ਕਾਰਵਾਈਆਂ ਤੇ ਵੀ ਬੋਲਦੇ ਹੋਏ ਉਹਨਾਂ ਕਿਹਾ ਕਿ ਅਜੇ ਹਾ ਕੁਝ ਵੀ ਨਹੀਂ ਹੈ ਇਸ ਤੋਂ ਇਲਾਵਾ ਉਹਨਾਂ ਜਿੱਥੇ ਵੱਖ-ਵੱਖ ਮਾਮਲਿਆਂ ਤੇ ਮੌਜੂਦਾ ਦੀ ਸਰਕਾਰ ਤੇ ਨਿਸ਼ਾਨਾ ਸਾਧਿਆ ਤਾਂ ਉੱਥੇ ਹੀ ਉਹਨਾਂ ਪੰਜਾਬ ਦੇ ਵਿੱਚ ਭਾਜਪਾ ਲੀਹਾਂ ਤੇ ਵੀ ਗੱਲ ਕਹੀ ਹੈ ਸਖੀਅਤ ਜਿਹੜੀ ਮਿਲਦੀ ਹੈ ਆਪਣੇ ਨਾਲ ਪ੍ਰਭਾਵ ਲੈ ਕੇ ਆਂਦੀ ਹੈ ਸਮਾਜ ਦੇ ਲੋਕ ਵਿਚਰਦੇ ਹੈ ਤੇ ਨੌਜਵਾਨ ਸਾਥੀ ਹੈ ਸਾਰੇ ਚਾਹੇ ਅਮਨਜੀਤ ਹੈ ਚਾਹੇ ਰਾਜਦੀਪ ਹੈ ਚਾਹੇ ਸਮੀਜੀ ਹੈ ਚਾਹੇ ਸਮਰਥ ਕੌਰ ਜੀ ਹੈ ਹਰੇਕ ਦਾ ਆਪਣਾ ਆਪਣਾ ਇੱਕ ਪਛਾਣ ਹੈ ਇਹ ਰਾਜਦੀਪ ਜੀ ਮੇਰੇ ਨਾਲ ਬੈਠੇ ਹੈ ਅਮਨਜੀਤ ਦੇ ਨਾਲ ਬੈਠੇ ਹੈ ਤੇ ਰਾਜਦੀਪ ਵੀ ਸਿਰਫ ਕੁਰਤੇ ਪਜਾਮੇ ਨਹੀਂ ਪਹਨਾਂਦੇ ਕੁਰਤੇ ਪਜਾਮੇ ਦਾ ਨਾਮ ਚੁਬਦਾ ਹੈ ਕਈ ਕਾਂਗਰਸ ਪਾਰਟੀਆਂ ਨੂੰ ਅਰ ਇਹ ਇਹਨਾਂ ਨੇ ਆਪਣਾ ਇੱਕ ਨਾਮ ਯੂਥ ਦੇ ਅੰਦਰ ਬਣਾਇਆ ਹੈ ਇਹਨਾਂ ਦੀ ਲੋਕਾਂ ਦੇ ਅੰਦਰ ਪੈਂਠ ਹੈ ਕਿ ਅੱਜ ਬੀਜਪੀ ਦੇ ਵਿਚਾਰਧਾਰਾ ਜੋ ਕਿ ਰਾਸ਼ਟਰੀਤਾ ਦੇਸ਼ ਨੂੰ ਮਜ਼ਬੂਤ ਬਣਾ ਕੇ ਹੀ ਪੰਜਾਬ ਨੂੰ ਮਜ਼ਬੂਤ ਬਣਾਇਆ ਜਾ ਸਕਦਾ ਹੈ ਇਹ ਆਪਣੇ ਦੇਸ਼ ਉਦੋਂ ਹੀ ਮਜ਼ਬੂਤ रह ਸਕਦਾ ਹੈ ਜਦੋਂ ਪੰਜਾਬ ਮਜ਼ਬੂਤ ਹੋਵੇ ਉਸ ਪੰਨ ਨੂੰ ਲੈ ਕੇ ਲੋਕਾਂ 'ਚ ਜਾਣਗੇ ਨੌਜਵਾਨਾਂ ਨੂੰ ਜਾਗਰੂਤ ਕਰਨਗੇ ਇਸ ਉਮੀਦ ਦੇ ਨਾਲ ਕਿ ਨਾ ਸਾੜਿਆਂ ਨੂੰ ਅੱਜ ਇੱਥੇ ਜੀ ਆਇਆ ਕਹਿਣ ਵਾਸਤੇ ਮੈਂ ਆਇਆ ਜਕਰ ਸਾਹਿਬ ਬੰਵਾੜੀਗਾ ਤੋਂ ਦੇ ਗਵਰਨਰ ਦਾ ਸਿਫਾਰਿਸ਼ ਦਿੱਤਾ ਕਿ ਨਾ ਕੈਪਟਨ ਸਾਹਿਬ ਨੂੰ ਗਵਰਨਰ ਲਾ ਸਕਦੇ ਆ ਕਿੰਨੀ ਕ ਸੱਚਾਈ ਹੈ ਸੰਵਿਧਾਨਕ ਤੌਰ ਤੇ ਕਿੰਨੀ ਕ ਇਹਦੇ ਚ ਮਜਬੂਤੀ ਹੈਗੇ ਇਸ ਅਕਵਾ ਦੀ ਜਾਇ ਅਸਵਾਵਾ ਖਵਾ ਹੀ ਹੁੰਦੀ ਹੈ ਸਭ ਇਸੇ ਕਰਕੇ ਖਵਾ ਕਹੇ ਜਾਂਦਾ ਹੈ ਜਿਹੜੀ ਸਚਾਈ ਹੈ ਉਹ ਹੈ ਵੀ ਪ੍ਰੋਇਸ ਸਾਹਿਬ ਦਾ ਅਸਤੀਫਾ ਜਿਹੜਾ ਹੈ ਆਇਆ ਹੈ ਉਹਨਾਂ ਨੇ ਆਪਣੇ ਨਿੱਜੀ ਕਾਰਨਾ ਕਰਕੇ ਜਿਹੜਾ ਅਸਤੀਫਾ ਦਿੱਤਾ ਹੈ ਕਿ ਉਹ ਮੈਂ ਸਮਝਦਾ ਉਹਨਾਂ ਨੂੰ ਬੜਾ ਸੋਚ ਸਮਝ ਕੇ ਕਿਉਂਕਿ ਕੱਲ ਹੀ ਉਹਨਾਂ ਨੇ ਜਾ ਕੇ ਦੇਸ਼ ਦੇ ਗ੍ਰਹਿ ਮੰਤਰੀ ਮਾਨਯੋਗ ਅਮਿਤ ਸ਼ਾਹ ਜੀ ਨਾਲ ਉਹਨਾਂ ਦੀ ਮੁਲਾਕਾਤ ਹੋਈ ਸੀ ਉਹਨਾਂ ਨੇ ਆਪਣੀ ਮਨਸ਼ਾ ਉੱਥੇ ਜ਼ਾਹਿਰ ਕੀਤੀ ਸੀ ਜ ਜਿਹਨੂੰ ਦੇਖਦੇ ਹੋਏ ਅੱਜ ਉਹਨਾਂ ਨੇ ਆਪਣਾ ਜਿਹੜਾ ਅਸਤੀਫਾ ਦਿੱਤਾ ਹੈ ਮੈਂ ਉਹ ਕੋਣ ਹੈ ਕੱਪ ਉਹਨਾਂ ਨੇ ਅਸਤੀਫਾ ਦੇ ਦਿੱਤਾ ਜੀ ਪਰ ਉਹਨਾਂ ਨੇ ਜਿੰਨਾ ਸਮਾਂ ਇੱਥੇ ਪੰਜਾਬ ਦੇ ਵਿੱਚ ਲਾਇਆ ਮੈਂ ਉਹਨਾਂ ਦਾ ਧੰਨਵਾਦ ਕਰਦਾ ਇੱਕ ਸੈਕਿੰਡ ਮੇਰੀ ਪੂਰੀ ਗੱਲ ਸੁਣ ਲਓ ਮੈਂ ਧੰਨਵਾਦ ਕਰਦਾ ਉਹਨਾਂ ਦਾ ਕਿਉਂਕਿ ਉਹਨਾਂ ਨੇ ਪੰਜਾਬ ਦੇ ਪੱਖ ਦੇ ਮੁੱਦੇ ਜਿਹੜੇ ਆ ਉਹ ਸਰਕਾਰ ਦੇ ਸਾਹਮਣੇ ਧਿਆਨ ਚ ਲੈ ਕੇ ਆਏ ਆ ਉਹਨਾਂ ਦਾ ਇੱਕ ਸੰਵਿਧਾਨਿਕ ਕਨਸਟੀਟਿਊਸ਼ਨਲ ਪੋਜੀਸ਼ਨ ਹੈ ਉਹਨਾਂ ਦਾ ਕਹਿਣਾ ਤੇ ਇੱਕ ਕੁਝਾਂ ਸੇ ਬਾਦੇ ਅੰਦਰ ਇੱਕ ਐਮਐਲਏ ਦਾ ਕਹਿਣਾ ਹੈ ਜਾਂ ਇੱਕ ਬਾਅਰ ਬੈਠੇ ਸਾਡੇ ਵਰਗੇ ਪੋਜੀਸ਼ਨ ਦੇ ਕਿਸੇ ਬੰਦੇ ਦਾ ਕਹਿਣਾ ਉਸੇ ਬੜਾ ਫਰਕ ਹੈ ਇੱਕ ਐਲਡਰ ਸਟੇਟਸਮੈਨ ਦੇ ਨਾਤੇ ਇੱਕ ਉਸ ਉਹਦੇ ਤੇ ਉਹਦੀ ਗਰਮਾ ਨੂੰ ਦੇਖਦੇ ਹੋਏ ਉਹਨਾਂ ਨੇ ਪੰਜਾਬ ਦੇ ਅੰਦਰ ਜਿਹੜੇ ਮੁੱਦੇ ਹੈ ਪੰਜਾਬ ਦੇ ਅੰਦਰ ਨਸ਼ੇ ਦਾ ਮੁੱਦਾ ਪੰਜਾਬ ਦੇ ਅੰਦਰ ਲਾਅ ਐਂਡ ਆਰਡਰ ਦਾ ਮੁੱਦਾ ਪੰਜਾਬ ਦੇ ਅੰਦਰ ਮਾਈਨਿੰਗ ਦਾ ਮੁੱਦਾ ਜਿਹਨੂੰ ਲੈ ਕੇ ਬਾਰ-ਬਾਰ ਉਹਨਾਂ ਨੇ ਬਾਰਡਰ ਸਰਹੱਦੀ ਦੌਰਿਆਂ ਦੇ ਉੱਤੇ ਕੀਤੇ ਦੌਰੇ ਕੀਤੇ ਤੇ ਸਭ ਤੋਂ ਵੱਡਾ ਮੁੱਦਾ ਪੰਜਾਬ ਦੇ ਅੰਦਰ ਜਿਸ ਤਰ੍ਹਾਂ ਪੰਜਾਬ ਦੀ ਆਰਥਿਕ ਸਥਿਤੀ ਨੂੰ ਢਾਲਾਈ ਜਾ ਰਹੀ ਹੈ ਸਰਕਾਰ ਦੇ ਦੁਆਰਾ ਆਪਣੇ ਨੌਸਿਕੀ ਆਪਨ ਕਰਕੇ ਉਹਨਾਂ ਸਾਰੀਆਂ ਗੱਲਾਂ ਨੂੰ ਦੇਖਦੇ ਹੋਏ ਉਹਨਾਂ ਨੇ ਇਹ ਗੱਲਾਂ ਸਰਕਾਰ ਦੇ ਧਿਆਨ ਚ ਲਿਆਈਆਂ ਪਰ ਕਿਉਂਕਿ ਭਗਵੰਤ ਮਾਨ ਜੀ ਅਜ ਤਹੇ ਲੋਕਾਂ ਨੂੰ ਤਿੱਖੀਆਂ ਕਹਿੰਦੇ ਰਹੇ ਐ ਤਿੱਖੀਆਂ ਸੁਣ ਦੀ ਆਤ ਉਹਨਾਂ ਨੇ ਪਾਈ ਨਹੀਂ ਇਸ ਕਰਕੇ ਉਹ ਇੱਕ ਕਨਸਟੀਟਿਊਸ਼ਨਲ ਪੋਜੀਸ਼ਨ ਦੀ ਗਰਮਾ ਵੀ ਨਹੀਂ ਬਣਾ ਕੇ ਭਗਵੰਤ ਮਾਨ ਜੀ ਰੱਖ ਸਕੇ ਪਰ ਮਨੂੰ ਇਸ ਗੱਲ ਦੀ ਮੈਂ ਚੰਗੀ ਮਨੂੰ ਇਸ ਗੱਲ ਦੀ ਹੁਣ ਇਸ ਗੱਲ ਦੀ ਆਸ ਵੀ ਹੈ ਵੀ ਜਾਂਦੇ ਜਾਂਦੇ ਘਟੋ ਘਟ 26 ਜਨਵਰੀ ਜੈਸੇ ਦਿਨ ਦੇ ਅੰਦਰ ਭਗਵੰਤ ਮਾਨ ਜੀ ਨੇ ਗਵਰਨਰ ਸਾਹਿਬ ਦੇ ਕੋਲ ਗਏ ਤੇ ਉੱਥੇ ਜਾ ਕੇ ਨਾ ਸਿਰਫ ਗਵਰਨਰ ਸਾਹਿਬ ਦਾ ਮਨ ਬਹਿਲਾਇਆ ਬਲਕਿ ਛੱਲਾਗਾ ਕੇ ਉਹਨਾਂ ਨੇ ਪੰਜਾਬੀਆਂ ਦਾ ਵੀ ਮਨ ਬਹਿਲਾ ਲਿਆ ਪਰ ਮਨ ਬਹਿਲਾਨ ਨਾਲ ਨਹੀਂ ਜਿਹੜੀ ਸਮੱਸਿਆਵਾਂ ਹੈ ਪ੍ਰੋਹਿਤ ਸਾਹਿਬ ਦੇ ਜਾਣ ਦੇ ਬਾਅਦ ਵੀ ਪੰਜਾਬ ਦੀ ਸਮੱਸਿਆਵਾਂ ਉੱਥੇ ਦੀ ਉੱਥੇ ਖੜੀਆਂ ਮਨ ਬਹਿਲਾਨ ਨਾਲ ਨਹੀਂ ਭਗਵੰਤ ਮਾਨ ਜੀ ਤੁਹਾਨੂੰ ਆਪਣਾ ਮਨ ਬਣਾਣਾ ਪਊਗਾ ਪੰਜਾਬ ਦੇ ਜਿਹੜੇ ਮੁੱਦੇ ਜਿੱਤੋਂ ਹੀ ਹੱਲ ਨਹੀਂ ਕਰਦੇ ਉਤੋਂ ਹੀ ਮੈਂ ਸਮਝਦਾ ਵੀ ਲੋਕਾਂ ਦੇ ਜਿਹੜਾ ਵਿਸ਼ਵਾਸ ਤੁਹਾਨੂੰ ਦਿੱਤਾ ਹੈ ਉਹਦੇ ਨਾਲ ਉਹ ਵਿਸ਼ਵਾਸ ਗਾਤ ਕਰਦੇ ਰਾਜੀ ਪ੍ਰਵਾਹੀ ਖੈਰਾਸਾ ਬੰਦ ਕੀਤਾ ਜਾ ਰਿਹਾ ਲਗਾਤਾਰ ਸੰਗਰੂਰ ਦੇ ਵਿੱਚ ਲਗਾਤਾਰ ਪ੍ਰੋਟੈਸਟ ਹੋਇਆ ਕਿਸਾਨ ਆਗੂਆਂ ਨੂੰ ਨਜ਼ਰਬੰਦ ਕਰ ਲਿਆ ਕਿੱਦਾਂ ਦੇਖ ਲੋ ਹਰਾਸਾ ਚ ਜਾ ਰਿਹਾ ਅੱਜ ਵੀ ਜੋ ਸੰਗਰੂਰ ਦੇ ਅੰਦਰ ਹੋ ਰਿਆ ਨਾ ਸਰ ਅੰਦਰ ਇੱਕ ਜੈ ਗਵਰਨਰ ਸਾਹਿਬ ਤਾਂ ਨਹੀਂ ਗਏ ਪਰ ਮੈਂ ਸਮਝਦਾ ਹਾਂ ਵੀ ਇੱਕ ਮਾਰਸ਼ਲ ਲਾਜ ਜਿਹੜਾ ਇੱਥੇ ਪੰਜਾਬ ਦੇ ਅੰਦਰ ਲਾਇਆ ਹੋਇਆ ਹੈ ਤੇ ਅੱਜ ਤੋਂ ਨਹੀਂ ਲੱਗਿਆ ਸਾਲ ਤੁਸੀਂ ਦੇਖੋ ਕੁਮਾਰ ਵਿਸ਼ਵਾਸ ਦਾ ਕੇਸ ਕਦੋਂ ਆਇਆ ਸੀਗਾ ਹਲਕਾ ਲੰਬਾ ਚਾਹੇ ਕਾਂਗਰਸ ਦੀ ਲੀਡਰ ਆ ਉਹਦਾ ਕਦੋਂ ਆਇਆ ਸੀਗਾ ਕੇਸ ਇੱਥੇ ਤੁਹਾਡੇ ਲੁਧਿਆਣਾ ਸ਼ਹਿਰ ਦੇ ਅੰਦਰ ਜਦੋਂ ਜਲੰਧਰ ਬਾਈ ਇਲੈਕਸ਼ਨ ਚੱਲੀ ਜਾਂਦਾ ਸੀਗਾ ਨਵ ਭਾਰਤ ਟਾਈਮਜ਼ ਵਾਲੇ ਜਿਹੜੇ ਉਹ ਸੀਗੇ ਪੱਤਰਕਾਰ ਜੀ ਸੀਗੇ ਉਹਨਾਂ ਦੇ ਉੱਤੇ ਜਿਹੜਾ ਕੇਸ ਪਾਇਆ ਸੀਗਾ ਉਹ ਉਹ ਕਿਹੜੇ ਕਾਨੂੰਨ ਦੇ ਤਹਿਤ ਸੀਗੇ ਅੱਜ ਕੇਜਰੀਵਾਲ ਸਾਹਿਬ ਉਥੇ ਈਡੀ ਨੂੰ ਪੁੱਛ ਰਿਹਾ ਵੀ ਆ ਤਾਂ ਕਿਹੜੇ ਕਾਨੂੰਨ ਦੇ ਤਹਿਤ ਹੈ ਤੇ ਤੁਸੀਂ ਭਲਾ ਦੱਸੋ ਵੀ ਤੁਸੀਂ ਆਹਨ ਪਾਣੀ ਸਿੱਧੂ ਨੂੰ ਕਿਹੜੇ ਕਾਨੂੰਨ ਦੇ ਤਹਿਤ ਅੰਦਰ ਬਿਠਾ ਰਖੇ ਕਿਹੜੇ ਕਾਨੂੰਨ ਦੇ ਤਹਿਤ ਤੁਸੀਂ ਆਹ ਜੋ ਕੁਝ ਕਰ ਰਹੇ ਹੋ ਤੁਸੀਂ ਅੱਜ ਮੈਂ ਆਪਣਾ ਰੰਗ ਨਹੀਂ ਦੇਖਦੀ ਦੂਜੇ ਦੇ ਕਾਲਾ ਚੁੰਨੀ ਦੇਖ ਕੇ ਜਿਹੜੇ ਚਮਕਦੇ ਹੈ ਉਹਨਾਂ ਨੂੰ ਆਪਣੇ ਈਡੀ ਦੇ ਰੇਟਾਂ ਛੋਟਾ ਮਾਰ ਕੇ ਦੇਖਣਾ ਚਾਹੀਦਾ ਕਾਨੂੰਨ ਸਾਰਿਆਂ ਵਾਸਤੇ ਬਰਾਬਰ ਹੈ ਸਾਹਿਬ ਅਗਰ ਕਾਨੂੰਨ ਉਹਨਾਂ ਨੂੰ ਸਿਕੰਜੇ ਜੇ ਅਗਰ ਸੁਰੇਂਜੀ ਦਾ ਨੰਬਰ ਆ ਗਿਆ ਸਾਹਿਬ ਤਾਂ ਕਿੰਨਾ ਕੁ ਪੱਜ ਲੈਣਗੇ ਜੀ ਉਹਨਾਂ ਨੂੰ ਮੇਰੇ ਖਿਆਲ ਸੱਤ ਨੋਟਿਸ ਗਏ ਸੀਗੇ ਪੰਜ ਤਾਂ ਕੇਜਰੀਵਾਲ ਸਾਹਿਬ ਦੇ ਪੂਰੇ ਹੋ ਗਏ ਅਗਰ ਸੱਚੇ ਹੈ ਤਾਂ ਜਾ ਕੇ ਕਹਿਣ ਸਾਹਿਬ ਜਾ ਕੇ ਆਪਣੀ ਗੱਲ ਦੱਸਣ ਨਹੀਂ ਦੂਜਿਆਂ ਵਾਂਗ ਉਹ ਵੀ ਭੁਗਤਣ ਪ੍ਰਧਾਨ ਜੀ ਪ੍ਰਧਾਨ ਜੀ ਇਹ ਖੈਰਾ ਖੈਰਾ ਸਾਹਿਬ ਕੀ ਆਪ ਤਾਰੀਫ ਕਰ ਰਹੇ ਤੇ ਖੈਰਾ ਸਾਹਿਬ ਖੈਰਾ ਸਾਹਿਬ ਆਪकी ਤਾਰੀਫ ਕਰ ਰਹੇ ਦੋਨੋਂ ਆਪਸ ਵਿੱਚ ਮਤਲਬ ਕੀ ਲੱਗ ਰਿਹਾ ਕੁਝ ਫਿਊਚਰ ਵਿੱਚ ਮੈਂ ਕੋਈ ਤਾਰੀਫ ਨਹੀਂ ਕਰਦਾ ਸਾਹਿਬ ਮੈਂ ਆਪਣੇ ਹਰੇਕ ਦੋਸਤ ਦੀ ਆਪਣੇ ਹਰੇਕ ਬੰਦੇ ਦੀ ਜਿਨ੍ਹਾਂ ਦੇ ਨਾਲ ਮੇਰੇ ਰਾਜਨੀਤਿਕ ਵਿਰੋਧ ਹੈ ਮੈਂ ਚੰਗੀ ਗੱਲ ਨੂੰ ਚੰਗਾ ਆਖਦਾ ਮਾੜੀ ਗੱਲ ਨੂੰ ਮਾੜਾ ਆਖਦਾ ਮੈਂ ਤਾਂ ਐਨੇ ਕਿਹਾ ਵੀ ਉਹ ਤਾਂ ਕਾਂਗਰਸ ਦੇ ਲੀਡਰ ਹੈ ਸੀਨੀਅਰ ਲੀਡਰ ਹੈ ਉਹਨਾਂ ਵਾਸਤੇ ਤਾਂ ਕਿਸੇ ਕਾਂਗਰਸ ਨਹੀਂ ਹਾਸਾ ਦਾ ਨਾ ਮਾਰਿਆ ਨਹੀਂ ਤੇ ਭਾਨੇ ਸਿੱਧੂ ਵਾਸਤੇ ਜਾ ਕੇ ਉੱਥੇ ਉਹ ਕਹਿੰਦੇ ਨਾ ਅਗਲੇ ਦਾ ਘਰ ਬਾਲ ਕੇ ਉਹਨੂੰ ਅੰਦਰ ਬਿਠਾਰ ਕੇ ਉਲਟਾ ਟੰਗ ਟੰਕੇ ਟੌਰਚਰ ਕਰ ਰਹੇ ਸਭ ਉਹਨੂੰ ਵੀਡੀਓ ਪਵਾ ਰਹੇ ਕਿਉਂਕਿ ਉੱਥੇ ਵੀਡੀਓ ਆਨ ਕਰਕੇ ਕਹਿੰਦਾ ਭਗਵੰਤ ਮਾਨ ਜੀ ਦੇਖਣਾ ਚਾਹੁੰਦੇ ਐ ਵੀ ਇਹਨੂੰ ਮੈਂ ਤੁਸੀਂ ਮੁਰਗਾ ਬਣਾਇਆ ਕਿ ਟੰਗਿਆ ਨਹੀਂ ਟੰਗਿਆ ਉੱਥੇ ਜਾ ਕੇ ਇਹ ਮਗਰਮੱਛੀ ਹੰਸੂ ਬਾ ਰਹੇ ਇਹ ਲੋਕ ਹੈ ਇਸ ਕਰਕੇ ਮੇਰੇ ਕਹਿਣ ਦਾ ਪਾਵ ਹੈ ਵੀ ਆ ਕਾਂਗਰਸ ਪਾਰਟੀ ਦੇ ਆ ਜਿਹੜੇ ਸੀਨੀਅਰ ਲੀਡਰ ਹੈ ਇਹ ਜਿਸ ਤਰ੍ਹਾਂ ਲੋਕਾਂ ਨੂੰ ਅਜੇ ਵੀ ਗੁੰਮਰਾਹ ਕਰ ਰਹੇ ਹੈ ਅਜੇ ਵੀ ਸਿਕੀਰੀਆਂ ਪਾ ਰਹੇ ਆ ਆਪਣੀ ਜਾਨ ਬਚਾਉਣ ਵਾਸਤੇ ਇਹਨਾਂ ਤੋਂ ਪੰਜਾਬ ਨੂੰ ਬਚਣ ਦੀ ਓਨੀ ਲੋੜ ਹੈ ਜਿੰਨੀ ਭਗਵੰਤ ਮਾਨ ਜੀ ਨੂੰ ਇਹਨਾਂ ਦੀ ਆਮ ਆਦਮੀ ਪਾ ਚਾਕੀਆਂ ਦੀ ਚਾਕੀਆਂ ਲੱਗਦੀਆਂ ਸੀ ਜੰਤਪਤਰ ਦੇ ਵਾਸਤੇ ਉਹ ਪੰਜਾਬ ਦੇ ਵਿੱਚ ਉਹ ਚਾਕੀਆਂ ਲਿਜਾ ਰਹੇ ਆ ਗਲੀ ਗਲੀ ਸੜਕ ਮੈਂ ਕਹਿੰਦਾ ਚਾਕੀਆਂ ਦੀ ਲੋੜ ਹੀ ਨਹੀਂ ਸਾਹਿਬ ਭਗਵੰਤ ਮਾਨ ਜੀ ਨੂੰ ਤੋੜ ਦਿਓ ਮਾਈਕ ਨਾਲ ਦੇ ਦਿਓ ਛੱਲਾ ਗਾ ਗਾ ਕੇ ਸਾਰਾ ਬੱਪ ਚਾਂਗੀ ਆਪਣੇ ਵੀ ਨਹੀਂ ਕਰ ਜੀ ਲੋਕ ਇੱਥੇ ਬੈਠ ਕੇ ਹੋਰ ਗੱਲਾਂ ਕਰਦੇ ਹੋਏ ਇਹ ਬਾਰੇ ਕਿ ਗੱਲ ਕਰਦੇ